ਹੈਗਾ।
ਅ, ਮੇਰਾ ਨਾਮ ਚਮਕੌਰ ਸਿੰਘ ਹੈ। ਮੈਂ ਆਪਣਾ ਬਲਾਕ ਸੰਮਤੀ ਮੂਨਕ ਦਾ ਪਹਿਲਾਂ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਮੈਂ ਬਤੌਰ ਚੇਅਰਮੈਨ ਵੀ ਸੇਵਾ ਨਿਭਾ ਚੁੱਕਿਆ।
ਤੇ ਇਸ ਵਾਰ ਤੁਸੀਂ ਭੁਟਾਲ ਕਲਾਂ ਜੋਨ ਤੋਂ ਜਿਹੜਾ ਉਮੀਦਵਾਰ ਹੋਵੋਗੇ, ਕਿਹੜੀ ਪਾਰਟੀ ਵੱਲੋਂ ਹੈ ਤੋਂ ਕਿਹੜਾ ਚੋਣ ਨਿਸ਼ਾਨ ਹੈ?
ਮੈਂ ਮੈਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਜੋ ਅ, ਜਿਹਨਾਂ ਦੇ ਜਿਹੜੇ ਪ੍ਰ- ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹਨ ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਦੇ ਜਿਹਦੀ ਪਾਰਟੀ ਹੈ, ਉਹਨਾਂ ਵੱਲੋਂ ਮੈਨੂੰ ਇਸ ਚੋਣ ਤੋਂ ਟਿਕਟ ਮਿਲੀ ਹੈ ਤੇ ਮੇਰੀ ਵਾਈਫ ਇਸਤਰੀ ਜਨਰਲ ਸੀਟ ਹੈ ਜਿਹੜੀ ਹੈ ਤੇ ਮੇਰੀ ਵਾਈਫ ਖੜੀ ਹੈ ਇਸ ਸੀਟ ਤੋਂ।
ਕਿਹੜਾ ਚੋਣ ਨਿਸ਼ਾਨ ਹੈ?
ਸਾਡਾ ਚੋਣ ਨਿਸ਼ਾਨ ਹੈਗਾ ਜੀ ਆਪਣਾ ਜੀਪ ਮਿਲੀ ਹੈ, ਜੀਪ।
ਤੇ ਹਲਕੇ ਦੇ ਜਿੰਨੇ ਅਠਾਰਾਂ ਪਿੰਡ ਪੈਂਦੇ ਨੇ ਤੁਹਾਡੇ ਜ਼ੋਨ ਦੇ ਵਿੱਚ, ਤੇ ਉਹਨਾਂ ਲੋਕਾਂ ਨੂੰ ਕੀ ਕਹੋਗੇ?
ਹਾਂਜੀ ਹਾਂਜੀ। ਉਹਨਾਂ ਨੂੰ ਇਹੀ ਕਹਾਂਗੇ ਵੀ ਸਾਨੂੰ ਜਿਤਾ ਕੇ ਭੇਜੋ, ਕਿਉਂਕਿ ਪਹਿਲਾਂ ਵੀ ਅਸੀਂ ਪੰਜ ਸਾਲ ਮੈਂ ਸੇ- ਸੇਵਾ ਕੀਤੀ ਹੈ ਅਸੀਂ ਲੋਕਾਂ ਦੀ, ਅੱਜ ਤੱਕ ਕਦੇ ਕਿਸੇ ਦਾ ਕੋਈ ਮਤਲਬ ਉਲਾਂਭਾ ਨਹੀਂ ਆਇਆ ਹੈਗਾ। ਅੱਗੇ ਤੋਂ ਵੀ ਅਸੀਂ ਆਹ ਹਲਕ- ਇਲਾਕੇ ਦੇ ਲੋਕਾਂ ਦੀ ਸੇਵਾ ਕਰਾਂਗੇ। ਜਦੋਂ ਵੀ ਸਾਨੂੰ ਕਿਤੇ ਸ- ਉਹਨਾਂ ਨੂੰ ਜ਼ਰੂਰਤ ਪਊਗੀ, ਅਸੀਂ ਉੱਥੇ ਨਾਲ ਦੀ ਨਾਲ ਉੱਥੇ ਉਹਨਾਂ ਦੀ ਜਾ ਕੇ ਹੈਲਪ ਕਰਾਂਗੇ।
ਤੁਹਾਡੇ ਮੁਕਾਬਲੇ 'ਚ ਹੋਰ ਪਾਰਟੀਆਂ ਦੇ ਕੈਂਡੀਡੇਟ ਵੀ ਖੜੇ ਨੇ, ਉਹਨਾਂ ਦੇ ਨਾਲ ਤੁਹਾਡਾ ਮੁਕਾਬਲਾ ਕਿਵੇਂ ਦੇਖਦੇ ਹੋ?
ਨਹੀਂ, ਮੁਕਾਬਲਾ ਤਾਂ ਮੇਰਾ ਤਾਂ ਮੇਰਾ ਤਾਂ ਮੁਕਾਬਲਾ ਹੀ ਨਹੀਂ ਕਰਾਂ, ਮੈਂ ਆਪਦੇ ਨੂੰ ਮੁਕਾਬਲਾ ਹੀ ਨਹੀਂ ਮੰਨਦਾ, ਗੱਲ ਤਾਂ ਇਹ ਹੈ।
ਦੂਜੀਆਂ ਪਾਰਟੀਆਂ ਦੇ ਉਮੀਦਵਾਰ ਵੀ ਜਿਹੜੇ ਹੈਗੇ ਨੇ, ਉਹ ਆਪਦੀ ਆਪਦੀ ਜਿੱਤ ਦਾ ਦਾਅਵਾ ਕਰ ਰਹੇ ਨੇ ਦੂਜੇ ਪਾਸੇ।
ਨਹੀਂ, ਕਹਿਣ ਨੂੰ ਤਾਂ ਬੰਦਾ ਕੋਈ ਵੀ ਆਪਣਾ ਇਹ ਨਹੀਂ ਕਹਿੰਦਾ ਹੈਗਾ ਵੀ ਮੈਂ ਨਹੀਂ ਕਰਦਾ, ਪਰ ਮੈਂ ਮੇਰਾ ਕੋਈ ਮੁਕਾਬਲਾ ਨਹੀਂ। ਅਸੀਂ ਇਹ- ਇਸ ਭੁਟਾਲ ਕਲਾਂ ਜੋਨ ਤੋਂ ਬੜੀ ਸ਼ਾਨ ਸ਼ੌਕਤ ਨਾਲ ਜਿੱਤਾਂਗੇ ਤੇ ਜਿੱਤ ਕੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਦੀ ਝੋਲੀ ਪਾਵਾਂਗੇ।
ਪਰਮਿੰਦਰ ਢੀਂਡਸਾ ਜੀ ਵੱਲੋਂ ਤੁਹਾਨੂੰ ਕੈਂਡੀਡੇਟ ਐਲਾਨਿਆ ਗਿਆ ਹੈਗਾ।
ਹਾਂਜੀ।
ਪਹਿਲਾਂ ਵੀ ਪਰਮਿੰਦਰ ਢੀਂਡਸਾ ਜਿਹੜਾ ਹਲਕਾ ਲਹਿਰਾ
ਪਰਮਿੰਦਰ ਸਿੰਘ ਢੀਂਡਸਾ ਜਦੋਂ ਇਸ ਇਲਾਕੇ ਦੇ ਵਜ਼ੀਰ ਸੀ ਪਿਛਲੀ ਸਰਕਾਰ ਦੇ ਵਿੱਚ, ਉਹਨਾਂ ਨੇ ਬਹੁਤ ਸਾਰੇ ਜੋ ਇਲਾਕੇ ਦੇ ਕੰਮ ਨੇ ਵੱਡੀ ਪੱਧਰ ਤੇ ਕਰਵਾਏ ਸੀ, ਜਿਨ੍ਹਾਂ ਦਾ ਕੋਈ ਮਤਲਬ ਮੁਲਾਂਕਣ ਨਹੀਂ ਕਰ ਸਕਦਾ ਹੁਣ ਇਸ ਵਾਲੀ ਸਰਕਾਰ ਦੇ ਤਾਂ ਮਤਲਬ ਹੀ। ਤੇ ਲੋਕ ਵੈਸੇ ਵੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੂੰ ਬਹੁਤ ਪਿਆਰ ਕਰਦੇ ਹਨ, ਨਿਮਰਤਾ ਤੇ ਮਿਲਾਪੜੇ ਸੁਭਾਅ ਦੇ ਮਾਲਕ ਹਨ। ਆ ਕੋਈ ਵੀ ਬੰਦਾ ਉਹਨਾਂ ਕੋਲ ਮਿਲਣ ਚਲਿਆ ਜਾਵੇ, ਉਹ ਕਦੇ ਕਿਸੇ ਨੂੰ ਨਾ ਨਹੀਂ ਕਰਦੇ ਹੈਗੇ ਤੇ ਉਹਨਾਂ ਦਾ ਬੜਾ ਹਲਕੇ ਦੇ ਵਿੱਚ ਆਧਾਰ ਹੈ। ਇਸੇ ਕਰਕੇ ਤੇ ਸਾਨੂੰ ਉਮੀਦ ਹੈ ਵੀ ਅਸੀਂ ਜ਼ਰੂਰ ਜਿੱਤਾਂਗੇ।
ਤੇ ਜਿਹੜੇ ਮੌਜੂਦਾ ਸਰਕਾਰ ਦੇ ਕੈਂਡੀਡੇਟ ਵੀ ਖੜੇ ਨੇ, ਉਹ ਆਪਣੀ ਸਰਕਾਰ ਦੇ ਕੰਮਾਂ ਨੂੰ ਗਿਣਾ ਰਹੇ ਨੇ ਲੋਕਾਂ ਦੇ ਵਿੱਚ ਕਿ ਸਾਡੀ ਸਰਕਾਰ ਨੇ ਇਹ ਕੰਮ ਕੀਤੇ ਨੇ, ਸਾਨੂੰ ਵੋਟ ਜ਼ਰੂਰ ਪਾਓ।
ਕੀ ਕੰਮ ਕੀਤੇ ਨੇ? ਤੁਸੀਂ ਦੇਖਦੇ ਹੋ ਰੋਜ਼ ਕਿੰਨੀਆਂ ਨਵੇਂ ਦਿਨ ਦਿਹਾੜੇ ਕਿੰਨੀਆਂ ਰੋਜ਼ ਵਾਰਦਾਤਾਂ ਹੁੰਦੀਆਂ ਹਨ। ਨਸ਼ੇ ਦਾ ਕੋਈ ਕੋਈ ਕਹਿ ਰਹੇ ਸੀ ਵੀ ਨਸ਼ੇ ਨੂੰ ਅਸੀਂ ਬੰਦ ਕਰਾਂਗੇ, ਨਸ਼ਾ ਨਹੀਂ ਹਾਲੇ ਤੱਕ ਬੰਦ ਕਰ ਸਕਦੇ। ਰੋਜ਼ ਗੈਂਗਸਟਰਵਾਦ ਤੇ ਕੋਈ ਪਿੰਡਾਂ ਨੂੰ ਅੱਜ ਤੱਕ ਕਿਸੇ ਪਿੰਡਾਂ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਗਈ। ਲਹਿਰੇ ਹਲਕੇ ਦੇ ਕਿਸੇ ਪਿੰਡ ਨੂੰ ਗ੍ਰਾਂਟ ਨਹੀਂ ਆਈ ਹਾਲੇ ਤੱਕ।
ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਲੋਕਾਂ ਨੂੰ ਅਪੀਲ ਇਹੀ ਕਰਦੇ ਹਾਂ ਕਿ ਸਾਡੇ ਤੇ ਵਿਸ਼ਵਾਸ ਦੀ ਸੇਵਾ ਕਰਦੇ ਆਏ ਹਾਂ ਵੀ ਸਾਨੂੰ ਕਾਮਯਾਬ ਕਰੋ, ਇਸ ਭੁਟਾਲ ਕਲਾਂ ਜੋਨ ਤੋਂ ਸਾਨੂੰ ਜਿਤਾ ਕੇ ਭੇਜੋ, ਤਾਂ ਕਿ ਜਦੋਂ ਵੀ ਤੁਹਾਨੂੰ ਕਿਤੇ ਤੁਸੀਂ ਯਾਦ ਕਰੋਗੇ, ਅਸੀਂ ਤੁਹਾਡੇ ਉੱਤੇ ਹਾਜ਼ਰ ਹੋਵਾਂਗੇ।